ਹਾਂਜੀ ਸਾਹਿਬ ਜੀ ਦਾ ਸੰਤਨ ਸਾਹਿਬ ਜੀ ਨੇ ਇੱਕ ਬਾਦਸ਼ਹੀ ਜਿਹੜੇ ਨਸਰ ਖਦਰ ਨਗਰ ਕੀ ਤਰੰਗਿਲਾ ਸਜਾਇਆ ਗਿਆਵਾ ਪੰਜਾਬ ਸਰਕਾਰ ਵੱਲੋਂ ਅਤੇ ਉਪਰਾਧਨੀ ਕੁੱਟੀ ਖੇਲ ਜੀ ਸਾਤ ਸੋਹਣਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦੀ ਚਾਦਰ ਤੰਤਨ ਸ੍ਰੀ ਗੁਰੂ ਕੇ ਇਕ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ ਇਹਦਾ ਨਗਰ ਕੀਰਤਨ ਦੀ ਜਿਹੜੀ ਅਗਵਾਈ ਆ ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਹਾਂ ਚਾਰ ਨਗਰ ਕੀਰਤਨ ਜਿਹੜੇ ਨੇ ਉਹ ਇਸ ਜਿਹੜੇ 350 ਸਾਲਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਤਾਵਾਂ ਤੋਂ ਸ਼ੁਰੂ ਕੀਤੇ ਗਏ ਨੇ ਇੱਥੋਂ ਅੱਜ ਜਿਹੜੇ ਚੱਲੇ ਪਏ ਨੇ ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ ਵੱਖ-ਵੱਖ ਜਗ੍ਹਾ ਤੋਂ ਹੁੰਦਾ ਆ ਬਟਾਲਾ ਹਾਟਾਲੀਵਾਲ ਮੈਤਾ ਚੌਕ ਰਈਆ ਜੰਡਿਆਲਾ ਤੇ ਅੰਮ੍ਰਿਤਸਰ ਪ੍ਰਾਂ ਸੀਗਾ ਹੁਣ ਇੱਥੋਂ ਅਗਲੇ ਪੜਾ ਵਾਸਤੇ ਚਾਲੇ ਪਾਏ ਨੇ ਜਿਹਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾ ਹੋਏਗਾ ਇਸ ਤੋਂ ਉਪਰੰਤ ਆ ਨਵਾਂ ਸ਼ਹਿਰ ਪੰਗਾ ਬਲਾਚੌਰ ਦਾ ਇਹ ਨਗਰਕੀ ਪੰਦੀ ਸਮਾਪਤੀ ਜਿਹੜੀ ਆ ਕਿ 22 ਤਰੀਕ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਏਗੀ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਉਤਾਰੇ ਜਿਹਨੇ ਨੇ ਐਸੀ ਵੀ ਦਿੱਚਰੋ ਪੰਜਾਬ ਸਰਕਾਰ ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਆ ਦਰਸ਼ਨਾ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਹੋਵੇ ਅਸੀਂ ਉਚਿਤ ਪ੍ਰਬੰਧ ਕੀਤੇ ਨੇ ਉੱਥੇ ਰਹਿਣ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਹੈ ਤਿੰਨ ਟੈਂਟ ਸਿਟੀ ਲਾਏ ਨੇ ਜਿਹਦੇ ਵਿੱਚ 10000 ਦੇ ਕਰੀਬ ਸੰਜਟ ਜਿਹੜੀ ਆ ਪਹਿਰਾ ਕਰ ਸਕਦੀ ਆ ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਸੰਜਟ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਹੋਣੀ